ਇੱਕ ਮਿੰਟ, ਹਾਂ ਭਾਜੀ।
ਕਿਹੜੀ ਗੱਡੀ ਤੁਹਾਡੇ ਟਾਇਰ ਚੋਰੀ ਹੋਏ?
ਸਕਾਰਪੀਓ ਜੀ।
ਕਿੰਨੀ ਤਰੀਕ ਨੂੰ ਇਹ ਟਾਇਰ ਚੋਰੀ ਹੋਏ?
ਬਾਰਾਂ ਤਰੀਕ ਰਾਤ ਨੂੰ।
ਹੁਣ ਮਿਲ ਗਏ ਨੇ ਟਾਇਰ?
ਹਾਂਜੀ, ਹਾਂ।
ਕੀ ਫੋਨ ਆਇਆ ਸੀ ਤੁਹਾਨੂੰ
ਮੈਨੂੰ ਬਾਰਾਂ ਤਰੀਕ ਅ, ਰਾਤ ਨੂੰ ਚੋਰੀ ਹੋਈ ਆ। ਸਵੇਰੇ ਉਹਨਾਂ ਨੇ ਮੈਨੂੰ ਆਪ ਹੀ ਘਰੇ ਆ ਕੇ ਕਿਹਾ ਅਸੀਂ ਆ ਕੇ
ਫੋਨ ਤੇ
ਕਿੰਨੇ ਟਾਇਰ ਸੀਗੇ ਤੁਹਾਡੇ?
ਤਿੰਨ ਕੁ ਟਾਇਰ, ਤਿੰਨ ਟਾਇਰ ਸੀ।
ਕਿੰਨੇ ਕੁ ਦੇ ਲਗਭਗ ਕਿੰਨੇ ਕੁ ਦਾ ਨੁਕਸਾਨ ਗਿਣਿਆ ਜਾ ਸਕਦਾ?
ਲੱਖ ਤੋਂ ਸਵਾ ਲੱਖ ਰੁਪਏ ਦਾ ਸੀਗਾ ਜੀ ਨੁਕਸਾਨ।
ਜੀ।
ਤੇ ਹੁਣ ਕਿਵੇਂ ਕ- ਲੱਗਦਾ ਪੁਲਿਸ ਨੇ ਵਧੀਆ ਕੰਮ ਕਰਕੇ?
ਬਹੁਤ ਵਧੀਆ ਕੰਮ ਕੀਤਾ ਜੀ, ਸਾਨੂੰ ਘਰ ਬੈਠਿਆਂ ਚੀਜ਼ ਮਿਲ ਗਈ ਹੈ, ਨਾ ਸਾਨੂੰ ਕਿਤੇ ਜਾਣਾ ਪਿਆ ਆ, ਫੋਨਾਂ ਤੇ ਹੀ ਸਾਰਾ ਕੰਮ ਹੋ ਗਿਆ ਜੀ।
ਤੇ ਅੱਜ ਐਮਐਲਏ ਸਾਹਿਬ ਵੀ ਆ ਰਹੇ ਨੇ, ਐਮਐਲਏ ਸਾਹਿਬ ਦਾ
ਇਹ ਇਹ ਉਹਨਾਂ ਦੇ ਕਰਕੇ ਹੀ ਸਾਰਾ ਕੰਮ ਹੋਇਆ ਜੀ। ਇਹ ਉਹਨਾਂ ਦੇ ਉਹਨਾਂ ਨੇ ਹੀ ਉਦਮ ਕੀਤਾ, ਉਹਨਾਂ ਨੇ ਹੀ ਕੋਸ਼ਿਸ਼ ਕੀਤਾ ਤਾਂ ਹੀ ਕੰਮ ਹੋਇਆ, ਅਦਰਵਾਈਜ਼ ਅਸੀਂ ਤਾਂ ਰੁਲ ਜਾਣਾ ਸੀ, ਇੱਧਰ ਨਵੇਂ ਟਾਇਰ ਲੈਣ ਨੂੰ ਫਿਰਦੇ ਸੀ।
ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇਸ ਆਦਿ
ਜੀ, ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਆ। ਇਹਨਾਂ ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਹੀ ਇਹ ਸਾਰਾ ਕੰਮ ਵਧੀਆ ਹੋਇਆ ਹੈ।
ਜਿਹੜਾ ਕਿ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਚੌਧਰੀ ਮਦਨ ਬੱਗਾ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸੀਪੀ ਸਪਨ ਸ਼ਰਮਾ ਜੀ ਇੱਥੇ ਪਹੁੰਚ ਰਹੇ ਨੇ। ਜਿਹੜੇ ਕੁਝ ਦਿਨਾਂ ਪਹਿਲੇ ਮੇਰੀ ਵਾਰਡ ਦੇ ਵਿੱਚ ਚਾਰ ਪੰਜ ਗੱਡੀਆਂ ਦੀ ਚੋਰੀਆਂ ਹੋਈਆਂ ਸੀ ਜੀ, ਚੋਰ ਟਾਇਰ ਲਾ ਕੇ ਲੈ ਗਏ ਸੀ ਉਹ ਪੁਲਿਸ ਦੀ ਮਿਹਨਤ ਸਦਕਾ ਉਹ ਟਾਇਰ ਚੋਰਾਂ ਕੋਲੋਂ ਬਰਾਮਦ ਕਰਾ ਲਏ ਆ, ਚੋਰ ਫੜ ਲਏ ਆ।
ਜੀ।
ਅੱਜ ਜਿਨ੍ਹਾਂ ਗੱਡੀਆਂ ਦੇ ਟਾਇਰ ਨੇ ਉਹਨਾਂ ਦੇ ਪਹੁੰਚੇ ਜਾਣਗੇ ਤੇ ਮੈਂ ਧੰਨਵਾਦ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦਾ, ਆਪਣੇ ਸਤਿਕਾਰਯੋਗ ਐਮਐਲਏ ਸਾਹਿਬ ਦਾ, ਜਿਹਨਾਂ ਪੂਰੀ ਟੀਮ ਨੇ ਕੰਮ ਸ਼ਲਾਘਾਯੋਗ ਕੀਤਾ ਜੀ।
ਤੇ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦਾ ਹੁਣ thanks ਕਰਨਾ ਚਾਹੋਗੇ?
ਦੇਖੋ ਜੀ, ਜਿਹੜਾ ਪ੍ਰਸ਼ਾਸਨ ਨੇ ਕੰਮ ਵਧੀਆ ਕੀਤਾ, ਵਧੀਆ ਤੇ ਵਧੀਆ ਹੀ ਹੈ। ਇਸ ਕਰਕੇ ਦਿਲੋਂ ਧੰਨਵਾਦ ਹੈ। ਅੱਜ ਸੀਪੀ ਸਾਹਿਬ ਦਾ ਇੱਥੇ welcome ਵੀ ਰੱਖਿਆ ਗਿਆ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਤੇ ਐਮਐਲਏ ਸਾਹਿਬ ਦਾ ਧੰਨਵਾਦ ਵੀ ਕਰਨਾ। ਮੈਂ ਪਾਰਸ਼ਦ ਹੋਣ ਦੇ ਨਾਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਪ੍ਰਸ਼ੰਸਾ ਕਰਦਾ ਵਾਂ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ।
ਲਈ ਪਿਛਲੇ ਦਿਨਾਂ ਦੇ ਵਿੱਚ ਆ, ਜਿਹੜੇ ਚੋਰਾਂ ਵੱਲੋਂ ਟਾਇਰ ਚੋਰੀ ਕੀਤੇ ਗਏ ਸੀ ਔਰ ਖਾਸ ਤੌਰ ਤੇ ਨਿਊ ਦੀਪਨਗਰ, ਦੀਪਨਗਰ, ਚੰਦਰ ਨਗਰ ਸਾਈਡ ਤੋਂ, ਔਰ ਉਸ ਦੇ ਵਿੱਚ ਅਸੀਂ ਤਕਰੀਬਨ, ਮੈਂ thanks ਕਰਾਂਗਾ, ਧੰਨਵਾਦ ਕਰਾਂਗਾ ਦਿਲ ਲੁਧਿਆਣੇ ਦੇ ਸੀਪੀ ਸਾਹਿਬ ਦਾ ਔਰ ਖਾਸ ਤੌਰ ਦੂਰਦੇਸ਼ੀ ਸਾਡੇ ਮਾਨਯੋਗ ਸੀਐਮ ਸਾਹਿਬ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਵੱਡਾ ਇੱਕ ਸੋਚ ਹੈ ਕਿ ਲੋਕਾਂ ਪ੍ਰਤੀ, ਕਿਉਂਕਿ ਪਿਛਲੇ ਦਿਨਾਂ ਜੋ ਨੁਕਸਾਨ ਹੋਇਆ ਸੀ, ਪੰਜਾਬ ਪੁਲਿਸ ਨੇ ਬਹੁਤ ਮੁਸਤੈਦੀ ਦੇ ਨਾਲ, ਖਾਸ ਤੌਰ ਤੇ ਸੀਪੀ ਲੁਧਿਆਣਾ ਸਵਪਨ ਸ਼ਰਮਾ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਜਿਸ ਵਿੱਚ ਉਹਨਾਂ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹ ਜਿਹੜੇ ਟਾਇਰ ਚੋਰੀ ਹੋਈ ਸੀ ਬਰਾਮਦ ਕਰਕੇ ਅੱਜ ਪਬਲਿਕ ਦੇ ਵਿੱਚ ਕਰਾਂਗੇ, ਕਿਉਂਕਿ ਜਿਹੜੀ ਕਾਨੂੰਨੀ ਪ੍ਰਕਿਰਿਆ ਉਸ ਨੂੰ ਪੂਰਾ ਕਰਕੇ ਇਹ ਟਾਇਰ ਜਿਹੜੇ ਨੇ ਉਹ ਲੋਕਾਂ ਦੇ ਹਵਾਲੇ ਕਰਾਂਗੇ। ਕਿਉਂਕਿ ਮੇਰਾ ਅੱਜ ਦੱਸਣਾ ਮਕਸਦ ਸੀਗਾ ਕਿ ਚੋਰਾਂ ਨੂੰ ਇੱਕ ਮੈਸੇਜ ਜਾਵੇ ਕਿ ਜਿਹੜਾ ਤੁਸੀਂ ਕਰਮ ਕਰ ਰਹੇ ਹੋ ਗਲਤ ਕਰਮ ਕਰ ਰਹੇ ਹੋ ਔਰ ਬਿਲਕੁਲ ਜੋ ਚੋਰੀ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ। ਔਰ ਖਾਸ ਤੌਰ ਤੇ ਜਿਹੜੇ ਇਹ ਬਾਹਰੋਂ ਆ ਕੇ, ਬਾਹਰਲੀਆਂ ਸਟੇਟਾਂ ਤੋਂ ਜਾਂ ਬਾਹਰਲੇ ਜ਼ਿਲ੍ਹਿਆਂ ਤੋਂ ਆ ਕੇ ਇੱਥੇ ਅਮ, ਅ, ਲੋਕਾਂ ਦਾ ਨੁਕਸਾਨ ਕਰ ਰਹੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਮੇਰੀ ਜੋ ਪਿਛਲੇ ਦਿਨੀ ਲੋਕਾਂ ਦੀ ਜੋ ਮੈਸੇਜ ਮੈਨੂੰ ਮਿਲਿਆ ਸੀਗਾ ਜਦ ਸਾਡੇ ਟਾਇਰ ਉਤਾਰੇ ਗਏ ਨੇ। ਉਸ ਤੋਂ ਬਾਅਦ ਅਸੀਂ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ। ਅਸੀਂ ਬੜੇ ਸੀਪੀ ਸਾਹਿਬ ਨਾਲ ਬੈਠ ਕੇ ਅ, ਫੈਸਲਾ ਲਿਆ ਸੀਗਾ ਕਿ ਕੋਈ ਵੀ ਐਸੀ ਚੋਰੀ ਜਿਹੜੀ ਹੈਗੀ ਆ, ਉਹ ਬਰਾਮਦ ਤੋਂ ਬਿਨਾਂ ਰਹਿ ਨਹੀਂ ਆਂਦਣੀ। ਔਰ ਸਾਡੇ ਸਾਡੀ ਜਿਹੜੀ ਲੁਧਿਆਣੇ ਦੀ ਪੁਲਿਸ ਹੈ, ਬਹੁਤ ਵਧੀਆ ਕੰਮ ਕੀਤਾ, ਜਿਨ੍ਹਾਂ ਨੇ ਇਹ ਟਾਇਰ ਬਰਾਮਦ ਕਰਕੇ ਔਰ ਚੋਰਾਂ ਨੂੰ ਸਲਾਖਾਂ ਪਿੱਛੇ ਭੇਜਿਆ।